ਸਤਿ ਸ਼੍ਰੀ ਅਕਾਲ ਜੀ ਮੈਂ ਤਰਨਿੰਦਰ ਸਿੰਘ ਖੜਾ ਆਂ ਹਿਮਾਚਲ ਦੇ ਸਾਈਡ ਬਿਆਸ ਦਰਿਆ ਦੇ ਬਿਲਕੁਲ ਕਨਿਆਰੇ ਦੇ ਉੱਪਰ ਰੇਪਤਨ ਹੈ ਜਗ੍ਹਾ ਦਾ ਨਾਮ ਮੇਰੇ ਪਿੱਛੇ ਬਿਲਕੁਲ ਜਿਹੜੀ ਜਗ੍ਹਾ ਹੈ ਜਿਹੜੀ ਤੁਹਾਨੂੰ ਸਾਂਝੀ ਕਰਨੀ ਹੈ ਇਹ ਉਹ ਅੱਧਾ ਕਿਲੋਮੀਟਰ ਦਾ ਮਹੱਜ ਏਰੀਆ ਹੈ ਪੰਜਾਬ ਦਾ ਜਿੱਥੇ ਅੱਧੇ ਕਿਲੋਮੀਟਰ ਦੇ ਏਰੀਏ ਦੇ ਵਿੱਚ ਪੰਜ ਸਟੂਨ ਕ੍ਰੈਸ਼ਰ ਲੱਗੇ ਹੋਏ ਆ ਜਿਨ੍ਹਾਂ ਦੇ ਵੱਲੋਂ ਲਗਾਤਾਰ ਇਹੀ ਬਿਆਸ ਦਰਿਆ ਨੂੰ ਬੇਹਿਸਾਬਾ ਜਿਹੜਾ ਐ ਪੱਟਿਆ ਜਾਂਦਾ ਹੈ ਨਾਲ ਲੱਗਦੇ ਖੇਤਾਂ ਨੂੰ ਪੱਟਿਆ ਜਾਂਦਾ ਹੈ ਤੇ ਉਹਦੇ ਤੋਂ ਬਾਅਦ ਭਵਿੱਖ ਦੇ ਵਿੱਚ ਇਹ ਗੱਲ ਰਿਕਾਰਡ ਰੱਖਣ ਵਾਲੀ ਹੈ ਸਾਡੇ ਪੰਜਾਬ ਦੇ ਉਹਨਾਂ ਸਰਹੱਦੀ ਪਿੰਡਾਂ ਨੂੰ ਜਿਸ ਪਿੰਡਾਂ ਦੀ ਸ਼ੁਰੂਆਤ ਚੰਗੜਮਾ ਤੋਂ ਹੁੰਦੀ ਹੈ ਚੱਕ ਮੀਰਪੁਰ ਮੋਟੀਆਂ ਸ਼ੇਰੀ ਪੰਡਾਨ ਉਤੋਂ ਅੱਗੇ ਹੰਦਵਾਲ ਟੋਟੇ ਹੈ ਸਾਡਾ ਟਾਡੇ ਅਜਮੇਰਾ ਹੈ ਨਸ਼ਹਰਾ ਹੈ ਜਾਂ ਪਵਨਾਲ ਚੰਗ ਅੱਗੇ ਨੂੰ ਚੱਲਦਾ ਚੱਲ ਜੀ ਬੇਲਾ ਸਰੇਣਾ ਸਾਰਾ ਇਹ ਸਟੋਨ ਕ੍ਰੈਸ਼ਰ ਕਾਰਨ ਬਣਨੇ ਆ ਇੱਕ ਨਾ ਇੱਕ ਦਿਨ ਵੀ ਇਹ ਦਰਜਨ ਤੋਂ ਵੱਧ ਪਿੰਡਾਂ ਦੀ ਤਬਾਈ ਦੇ ਲਈ ਇਹਨਾਂ ਨੇ ਪਟਾਈ ਕਰ ਦਿੱਤੀ ਹੈ ਬੜੇ ਲਾਰ ਸਕੇਲ ਦੇ ਉੱਪਰ ਜਿਹੜਾ ਮੀਟ੍ਰਿਕ ਕਈ ਮੀਟ੍ਰਿਕ ਟਨ ਜਿਹੜਾ ਮਟੀਰੀਅਲ ਉੱਥੋਂ ਪੁੱਟ ਕੇ ਰੇਤਾ ਪੱਥਰ ਮਿੱਟੀ ਲਗਾਤਾਰ ਕੱਢ ਕੇ ਜਿਹੜਾ ਹੈ ਹੋਰ ਜਗ੍ਹਾ ਦੇ ਉੱਪਰ ਲਗਾਤਾਰ ਭੇਜਿਆ ਜਾ ਰਿਹਾ ਹੈ ਪਰ ਇੱਥੋਂ ਕੋਈ ਐਂਡ ਪੁਆਇੰਟ ਵੀ ਤੈਅ ਕੀਤਾ ਜਾ ਰਿਹਾ ਪਈ ਇਹ ਕਿੰਨੀ ਇਹਨਾਂ ਨੇ ਮਾਈਨਿੰਗ ਕੀਤੀ ਹੈ ਕਿੱਥੇ ਇਹਨਾਂ ਨੇ ਰੁਕਣਾ ਹੈ ਕੋਈ ਦਾ ਨਹੀਂ ਅੱਜ ਜਦੋਂ ਬਰਸਾਤ ਦੇ ਵਿੱਚ ਖੜੇ ਹਾਂ ਉੱਪਰ ਲਗਾਤਾਰ ਡਰ ਦਾ ਮਾਹੌਲ ਹੈ ਕਿ ਬਾਰਿਸ਼ ਕਿੰਨੀ ਹੁੰਦੀ ਹੈ ਥਲਕੇ ਲੋਕਾਂ ਨੂੰ ਡਰ ਦਾ ਮਾਹੌਲ ਹੈ ਕਿ ਬਾਰਿਸ਼ ਜ਼ਿਆਦਾ ਹਾਨ ਦੇ ਨਾਲ ਪਾਣੀ ਦੇ ਨਾਲ ਤਬਾਹੀ ਹੋਣੀ ਹੈ ਪੰਜਾਬ ਰੁੱੜਦਾ ਜਾਂਦਾ ਪਿਆ ਹੈ ਤੇ ਜਿਹੜਾ ਨੇਚਰਲ ਫੋਰਸ ਹੈ ਬਿਆਸ ਦਰਬੀ ਵਰਦਾ ਉਹਦੀ ਤਹਿਸ ਨੈਸ ਕਰਨ ਦੇ ਲਈ ਇਹ ਸਟੋਨ ਕ੍ਰੈਸ਼ਰ ਮਾਫੀਆ ਕੋਈ ਕਸਰ ਨਹੀਂ ਛੱਡ ਰਿਹਾ ਹੈ ਤੇ ਲਗਾਤਾਰ ਸਟੋਨ ਕ੍ਰੈਸ਼ਰਾਂ ਦੇ ਵੱਲੋਂ ਮਾਈਨਿੰਗ ਰੇਨਿੰਗ ਸੀਜ਼ਨ ਦੇ ਵਿੱਚ ਵੀ ਅੱਜ ਰੇਨਿੰਗ ਸੀਜ਼ਨ ਬਿਲਕੁਲ ਆਖਰੀ ਸਮੇਂ ਦੇ ਵਿੱਚ ਹੈ ਤੇ ਢਾਂਕਾਂ ਲੱਗੀਆਂ ਹੋਈਆਂ ਹਜੇ ਵੀ ਮਿੱਟੀ ਦੀਆਂ ਜਦੋਂ ਦਾ ਲੱਗਦਾ ਹੈ ਹਜੇ ਵੀ ਚੱਲਦਾ ਪਿਆ ਹੈ ਤੇ ਜਦੋਂ ਹੜ੍ਹ ਆ ਜਾਣਾ ਹੈ 2023 ਦੇ ਵਿੱਚ ਵੀ ਅਸੀਂ ਦੇਖਿਆ ਕਿ ਸਟੋਨ ਕ੍ਰੈਸ਼ ਸਾਰਾ ਕੁਝ ਛੱਡ ਛੱਡ ਕੇ ਮਾਲਕ ਜਾਂ ਹੋਰ ਸਾਰੇ ਭੱਜ ਜਾਂਦੇ ਆ ਤੇ ਤਬਾਈ ਲੋਕਾਂ ਨੂੰ ਦੇਖਣੀ ਪੈਂਦੀ ਹੈ ਨਵੇਂ ਘਰ ਦੋਨੇ ਪਾਸੇ ਰੁੜ ਗਏ ਤੇ ਨਵੇਂ ਘਰ ਰੋਲਾ ਪਾंदे ਮਰ ਗਏ ਉਹਨਾਂ ਦੇ ਪਿੰਡ ਦੇ ਵਿੱਚ ਇੱਕ ਹੋਰ ਸਟੋਨ ਕ੍ਰੈਸ਼ਰ ਲਗਾ ਦਿੱਤਾ ਅਸੀਂ ਇਹ ਤੁਹਾਡੇ ਨਾਲ ਲੋਕਾਂ ਦੇ ਨਾਲ ਸਾਂਝਾ ਕਰਦੇ ਆ ਕਿ ਤੁਸੀਂ ਹੁਣ ਰੋਲਾ ਪਾਓ ਜੇ ਤੁਸੀਂ ਰੋਲਾ ਅੱਜ ਨਾ ਨਾ ਪਾਇਆ ਤੇ ਜਦੋਂ ਕੱਲ ਨੂੰ ਅਜਿਹੇ ਹਾਲਾਤ ਦੁਬਾਰਾ ਬਣਨੇ ਆ ਫੇਰ ਵੀ ਰੋਲਾ ਨਾ ਪਾਇਓ ਮਾਰਨ ਲੱਗੇ ਵੀ ਹਾਂ ਜੀ ਸਾਨੂੰ ਪ੍ਰੈਸ਼ਰ ਵਾਲਿਆਂ ਨੇ ਮਾਰਤਾ ਸਾਨੂੰ ਮਾਈਨਿੰਗ ਨੇ ਮਾਰ ਦਿੱਤਾ ਮਾਰਨ ਦਾ ਕਾਰਨ ਵੀ ਅਸੀਂ ਬੋਲ ਰਹੇ ਬਣ ਰਹੇ ਹਾਂ ਕਿਉਂਕਿ ਜਿਹੜੀਆਂ ਸਰਕਾਰਾਂ ਮੌਜੂਦਾ ਸੱਤਾ ਦੇ ਵਿੱਚ ਐ ਚਾਹੇ ਹਿਮਾਚਲ ਵਾਲੇ ਪਾਸੇ ਚਾਹੇ ਪੰਜਾਬ ਵਾਲੇ ਪਾਸੇ ਪ੍ਰਸ਼ਾਸਨ ਆ ਜਿਹੜਾ ਉਹ ਇਹ ਸਾਰੇ ਕਾਲੇ ਗੁਰਖ ਧੰਦੇ ਦੇ ਉੱਪਰ ਨਕੇਲ ਨਹੀਂ ਲਾ ਰਿਹਾ ਕ੍ਰੈਸ਼ਰਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ ਠੀਕ ਹੈ ਡਿਵੈਲਪਮੈਂਟ ਦੇ ਲਈ ਚਾਹੀਦੇ ਆ ਪਰ ਇਕਾ ਦੁਕਾ ਹੁਣ ਜਿੰਨੀ ਕੁ ਲੋਡ ਐ ਇਸ ਖੇਤਰ ਨੂੰ ਇਸ ਖੇਤਰ ਨੂੰ ਇੰਨੀ ਜ਼ਿਆਦਾ ਰੋਲ ਨਹੀਂ ਇੱਥੇ ਰੇਤਾ ਬਜਰੀ ਇੱਥੋਂ ਦੇ ਲੋਕ ਮੁਫਤ ਇਸ ਦਰਿਆ ਦੇ ਵਿੱਚੋਂ ਕੱਢਦੇ ਰਿਹਾ ਹੱਥਾਂ ਦੇ ਨਾਲ ਬਾਟਿਆਂ ਦੇ ਨਾਲ ਕਈਆਂ ਦੇ ਨਾਲ ਅੱਜ ਉਹਨਾਂ ਲੋਕਾਂ ਲੋਕਾਂ ਦਾ ਰੋਜ਼ਗਾਰ ਖੁੱਸ ਗਿਆ ਹੈ ਤੇ ਇਹ ਕ੍ਰਸ਼ਣ इंडस्ट्री ਨੇ ਜਿੱਥੇ ਉਹਨਾਂ ਲੋਕਾਂ ਲੋਕਾਂ ਦਾ ਰੋਜ਼ਗਾਰ ਖੋਇਆ ਹੈ ਉੱਥੇ ਇੱਥੋਂ ਦੇ ਲੋਕਾਂ ਦੇ ਲਈ ਤਬਾਹੀ ਤਿਆਰ ਕਰ ਦਿੱਤੀ ਹੈ ਕਿ ਇੰਨਾ ਜ਼ਿਆਦੇ ਜਿੰਨਾ ਮਾਲ ਇੱਥੋਂ ਦੇ ਕਹ ਲਈਏ ਪੂਰਾ ਬਾਰਡਰ ਵਾਲਾ ਹਿਮਾਚਲ ਮੁਕੇਰੀਆਂ ਤਲਵਾੜਾ ਦਸੂਹਾ ਜਾਂ ਹੁਸ਼ਿਆਰਪੁਰ ਜਾਂ ਗਰਦਾਸਪੁਰ ਵਾਲਾ ਜ਼ਿਲ੍ਹਾ ਜਿਨ੍ਹਾਂ ਨੇ ਇੱਕ ਸਾਲ ਦੇ ਵਿੱਚ ਮੈਨੂੰ ਲਈ ਇਸ ਦਰਿਆ ਦੇ ਵਿੱਚੋਂ ਮਾਲ ਚੱਕਣਾ ਹੈ ਇੱਕ ਸਟੋਨ ਕ੍ਰੈਸ਼ਰ ਇੱਕ ਸਾਲ ਦੇ ਵਿੱਚ ਉਨਾ ਮਾਲ ਚੱਕ ਜਾਂਦਾ ਹੈ ਤੁਸੀਂ ਅੰਤਾਜਾ ਲਾ ਲਓ ਪੀ ਤਿੰਨ ਜ਼ਿਲ੍ਹਾ ਦਾ ਮਟੀਰੀਅਲ ਇੱਕ ਸਟੋਨ ਕ੍ਰੈਸ਼ਰ ਇੱਕ ਸਾਲ ਦੇ ਵਿੱਚ ਚੱਕ ਜਾਂਦਾ ਤੇ ਅੱਜ ਦੀ ਗਿਣਤੀ ਦੇ ਵਿੱਚ 28 ਸਟੋਨ ਕ੍ਰੈਸ਼ਰ ਦਿਨ ਰਾਤ ਇੱਥੇ ਕੰਮ ਕਰਦੇ ਪਏ ਆ ਜੇ ਇਦਾਂ ਹੀ ਕੰਮ ਚੱਲਦਾ ਰਿਹਾ ਇਹ ਤਬਾਈ ਹੋਰ ਜ਼ਿਆਦਾ ਹੋ ਜਾਣੀ ਹੈ ਇਹ ਤਸਵੀਰਾਂ ਪਿਆਸ ਦਰਿਆ ਦੇ ਬਿਲਕੁਲ ਸਰਹੱਦ ਦੇ ਉੱਪਰ ਆਰਬੀਸੀ ਦੇ ਕੋਲੋਂ ਰੇ ਪੱਤਨ ਤੋਂ ਤੁਹਾਡਾ ਸਾਂਝੀਆਂ ਕਰ ਰਹੇ ਹਾਂ ਜਿਹਦੇ ਸਾਹਮਣੇ ਤੁਹਾਨੂੰ ਸੌਂ ਕ੍ਰੈਸ਼ਰ ਮਿਲਦੇ ਆ ਤੇ ਜਿਹੜੇ মিডিਆਦਾਰੀਆਂ ਨੂੰ ਮੈਂ ਅਪੀਲ ਕਰਦਾ ਇੱਥੋਂ ਦੇ ਸਾਥੀਆਂ ਨੂੰ ਉਹ ਦੱਸਣੇ ਤਸਵੀਰਾਂ ਲਗਾਤਾਰ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਕਿੱਦਾਂ ਇਲੀਗਲ ਮਾਈਨਿੰਗ ਦਾ ਕਿੱਦਾਂ ਗੈਰਕਾਨੂੰਨੀ ਕੰਮਾਂ ਦਾ ਜਿਹੜਾ ਹੈ ਸਰਗਣਾ ਬਣਿਆ ਹੋਇਆ ਹੈ ਖੇਤਰ ਤੇ ਇਹਨੂੰ ਉਜਾਗਰ ਕਰਨ ਤੇ ਜਿੰਨਾ ਜ਼ਿਆਦਾ ਹੋ ਸਕੇ ਗੈਰਕਾਨੂੰਨੀ ਖਾਣਨ ਦਾ ਕੰਮ ਇਸ ਇਲਾਕੇ ਦੇ ਵਿੱਚ ਵੀ ਘਟੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਲਈ ਜਿਹੜੀ ਹੋਰ ਹੀ ਬਰਬਾਦੀ ਹੈ ਉਹਦਾ ਵੀ ਥੋੜਾ ਬੁਤਾ ਬਚਾ ਹੋ ਸਕੇ ਲੋਕ ਜਿਹੜਾ ਹੈ ਇਸ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ ਰਹਿ ਸਕਣੇ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਆਂ ਆਸ ਕਰਦੇ ਆ ਇਹਨੂੰ ਸ਼ੇਅਰ ਕਰਕੇ ਹੋਰ ਲੋਕਾਂ ਤੱਕ ਪਹੁੰਚਦੇ ਕਰੋ ਕਿ ਤੇ ਜ਼ਮੀਨੀ ਹਕੀਕਤ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾਉਣ ਦਾ ਅਸੀਂ ਯਤਨ ਕਰਦੇ ਆਂ ਇਹਨਾਂ ਤਸਵੀਰਾਂ ਦੇ ਨਾਲ ਧੰਨਵਾਦ